ਉਹ ਤੇਰੇ ਮੱਤ ਲੱਗਾ ਤੇਰੀ। ਹਾਂ, ਖਾ ਲੈ ਓਏ, ਉਹ ਜੀਭ ਥੱਲੇ ਰੱਖਣੀ ਹੈ ਇਹਨੂੰ। ਹਾਂ, ਜੋ ਹੈ ਟੇਸਟ ਵਧੀਆ।
ਤਾਂ ਬੇਸਵਰਦੀ ਜੀ ਆ।
ਹੈ ਉਹ ਫਿੱਕੀ ਹੋਣੀ ਆ।
ਚੱਕਰ ਜਿਹੇ ਆਈ ਜਾਂਦੇ ਮੈਨੂੰ।
ਉਹ ਕੁਝ ਨਹੀਂ ਹੋਇਆ ਤਾਰੀ ਪੁੱਤ, ਉਹ ਤੈਨੂੰ ਥਕਾਵਟ ਹੋ ਗਈ ਹੋਣੀ, ਆਰਾਮ ਕਰ ਲੈ, ਪੈ ਜਾ।
ਗੱਲ ਸੁਣ ਮੇਰੀ, ਅਗਲੀ ਵਾਰ ਆਉਂਗਾ ਮੈਂ, ਅਗਲੀ ਵਾਰ ਮੈਂ ਤੇਰੇ ਵਾਸਤੇ ਕੋਈ ਖਾਣ ਨੂੰ ਲੈ ਕੇ ਆਉਂਗਾ ਪੱਕਾ, ਠੀਕ ਆ?
ਹਾਂਜੀ। ਠੀਕ ਆ, ਤੁਸੀਂ ਜਾ ਰਹੇ ਹੋ ਹੁਣ?
ਤੇ ਮੈਂ ਆਪਣਾ ਚਾਚੇ ਉਹਨਾਂ ਕਿ ਨਹੀਂ ਜਾਊਂਗਾ, ਤੇ ਉਹ ਤੇ ਬਾਅਦ ਫਿਰ ਦੇਖਦਾ ਚਾਚਾ ਘਰਾਂ ਮਿਲ ਗਿਆ ਤਾਂ ਠੀਕ ਆ, ਨਹੀਂ ਚਾਚੀ ਉਹਨਾਂ ਨੂੰ ਮਿਲ ਕੇ ਲੰਘ ਜੂੰਗਾ ਮੈਂ।
ਅੱਛਾ। ਠੀਕ ਆ।
ਬਾਪੂ ਜੀ ਨੂੰ ਕਹਿੰਦੀ ਮੈਂ ਚਲੇ ਗਿਆ।
ਮੈਂ ਕਹਿੰਦਾ ਰੁਕ ਜਾਂਦੇ, ਮੇਰੇ ਹੱਥ 'ਚ ਖਾਜ ਜਿਹੀ ਹੋਈ ਜਾਂਦੀ ਹੈ ਰਾਤ ਨੂੰ।
ਉਹ ਇਹਦਾ ਨਹੀਂ ਮੇਰੇ ਕੋਲ ਪੁੱਤ ਇਲਾਜ, ਮੇਰੇ ਕੋਲ ਕੰਨ ਪਰ ਲਾ ਇਲਾਜ ਨਹੀਂ ਹੁੰਦਾ ਹੈ।
ਨਹੀਂ ਨਹੀਂ ਨਹੀਂ, ਰਹਿਣ ਦਿਓ।
ਹਾਂ, ਪੈਸੇ ਅਗਲੀ ਵਾਰ ਦੂੰਗਾ, ਮੇਰੇ ਕੋਲ ਹੈ ਨਹੀਂ ਤੇਰੇ ਕੋਲ ਪੁੱਤ, ਠੀਕ ਆ?
ਲਾ।
ਹਾਂ, ਅਗਲੀ ਵਾਰੀ, ਅਗਲੀ ਵਾਰ ਤੈਨੂੰ ਪੂਰਾ ਸੌ ਰੁਪਈਆ ਦੇਣਾ, ਸੌ।
ਪ੍ਰੀਤ, ਮੈਂ ਬਾਪੂ ਕੋਲ ਜਾਊਂਗਾ, ਬਾਪੂ ਮਿਲ ਤਾਂ ਨਹੀਂ ਗਿਆ ਕਿਤੇ?
ਅਸੀਂ ਜਨਤਾ ਦੀ ਕਚਹਿਰੀ 'ਚ ਹਾਜ਼ਰੀ ਲਵਾਈਏ, ਜਜਮਾਨ ਲੋਕ ਬੈਠੇ, ਕੋਈ ਚੱਜ ਦੀ ਗੱਲ।
ਆ ਕੋਈ ਚੱਜ ਦੀ ਗੱਲ ਸੁਣਾਈਏ।
ਉਹ ਲੈ ਆਪਾਂ ਆਪਣੇ ਗਾਣੇ ਤੋਂ ਸ਼ੁਰੂ ਕਰ ਲੈਂਦੇ ਜਿਹੜਾ ਇਹਦੇ ਘਰੋਂ ਖਾਨੇ ਆ ਡਾਰੀਆਂ ਤੇ ਨਾਲ ਚਮੋਟਾ ਹੁੰਦਾ ਏ, ਨਾਲ ਮੇਰੇ ਅਕਲ ਦਾ ਮੋਟਾ ਹੁੰਦਾ ਏ, ਆਜੀ ਨਾਲ ਮੇਰੇ ਅਕਲ ਦਾ ਮੋਟਾ ਹੁੰਦਾ ਏ।
ਲੈ ਸ਼ੁਰੂ ਕਰਦੇ ਆ ਫਿਰ।
ਹਾਸਿਆਂ ਦੀ ਆਵਾਜ਼ ਫਿਰ ਸੁਣਦੀ ਚਮੋਟੇ ਤਾੜ ਤਾੜ ਵੱਜਦੇ।
ਛੱਤਰ ਵੀ ਬੜੇ ਵੱਜਦੇ ਆ।
ਉਹ ਮਰਾਸੀਆਂ ਦੇ ਡਾ ਪਿਆ, ਕੋਈ ਚੱਜ ਦੀ ਗੱਲ ਕਰ ਲੈ।
ਆ ਕੋਈ ਚੱਜ ਦੀ ਗੱਲ ਸੁਣਾ ਦੇ ਫਿਰ।
ਲੈ ਸੁਣ ਲੈ ਫਿਰ।
ਲੈ ਸੁਣਾ ਦੇ।
ਉਹ ਲੈ ਆਪਾਂ ਜਨਤਾ ਨੂੰ ਸੁਣਾਉਂਦੇ ਆ।
ਲੈ ਸੁਣਾ ਦੇ, ਸੁਣਾ ਦੇ।
ਉਹ ਲਓ ਤੇ ਜਮਾਨਾ ਮਰਾਸੀ ਜਾਂਦੇ ਖੜੇ ਆ ਗਏ ਬਾਬਾ।
ਅੱਛਾ ਬਾਬਾ।
ਕਹਿੰਦਾ ਅੱਲਾ ਦੇ ਨਾਂ ਤੇ ਕੁਝ ਦੇ।
ਤੋਂ ਗੋਲਡ ਮੈਡਲਿਸਟ ਅਤੇ ਬੈਸਟ ਐਕਟਰ ਦਾ ਅਵਾਰਡ ਇਸ ਮੁੰਡੇ ਨੂੰ ਮਿਲਿਆ ਹੋਇਆ। ਇੱਕ ਜ਼ੋਰਦਾਰ ਤਾਲੀ ਇਸ ਮੁੰਡੇ ਦੇ ਨਾਮ। ਮਨਦੀਪ ਕੁਮਾਰ, ਮਨਦੀਪ ਕੁਮਾਰ ਮਾਤਾ ਗੁਜਰੀ ਕਾਲਜ ਦੇ ਵਿੱਚ M A economics final year ਦਾ ਵਿਦਿਆਰਥੀ ਹੈ। ਪਿਛਲੇ ਸਾਲ ਇਸੇ ਮੁੰਡੇ ਦੀ ਇੱਕ ਕਿਤਾਬ ਵੀ ਆਈ ਸੀ। ਇਹ ਵੀ ਪੰਜਾਬੀ ਯੂਨੀਵਰਸਿਟੀ ਤੋਂ ਗੋਲਡ ਮੈਡਲਿਸਟ ਹੈ। ਇੱਕ ਜ਼ੋਰਦਾਰ ਤਾਲੀ ਇਸ ਮੁੰਡੇ ਦੇ ਨਾਮ। ਮਨਦੀਪ ਕੁਮਾਰ, ਮਨਦੀਪ ਸਿੰਘ, ਮਨਦੀਪ ਸਿੰਘ ਲੋਟੇ ਨਾਟਕ ਦੇ ਵਿੱਚ ਗੁਲਜ਼ਾਰੀ ਦਾ ਰੋਲ ਅਦਾ ਕੀਤਾ, ਅਹ ਤਾਰੀ ਦੇ ਚਾਚੀ ਦਾ ਰੋਲ ਅਦਾ ਕੀਤਾ। ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਗੋਲਡ ਮੈਡਲਿਸਟ ਹੈ ਮੁੰਡਾ। ਇੱਕ ਜ਼ੋਰਦਾਰ ਤਾਲੀ ਇਸ ਮੁੰਡੇ ਦੇ ਨਾਮ। ਸਰਬਪ੍ਰੀਤ ਸਿੰਘ, ਸੁਲਤਾਨ ਸਿੰਘ ਤਾਰੀ ਦਾ ਰੋਲ ਇਸ ਮੁੰਡੇ ਨੇ ਅਦਾ ਕੀਤਾ ਨਾਟਕ ਦੇ ਵਿੱਚ, ਨਾਮ ਸਨਪ੍ਰੀਤ, ਤੇ ਪੀਜੀਐਮਸੀ ਸੈਕੰਡ ਈਅਰ ਦਾ ਵਿਦਿਆਰਥੀ ਹੈ ਮਾਤਾ ਗੁਜਰੀ ਕਾਲਜ ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਤੋਂ ਗੋਲਡ ਮੈਡਲਿਸਟ ਹੈ। ਇੱਕ ਜ਼ੋਰਦਾਰ ਤਾਲੀ ਇਸ ਮੁੰਡੇ ਦੇ ਨਾਮ। ਤੇ ਇਹ ਸੀ ਸਾਡੀ ਟੀਮ, ਟੀਮ ਸਰਫਰੋਸ਼ ਰੰਗਮੰਚ ਹੋਈ। ਤੁਸੀਂ ਗੂਗਲ ਉੱਤੇ ਸਰਚ ਕਰ ਸਕਦੇ ਹੋ ਸਰਫਰੋਸ਼ ਰੰਗਮੰਚ ਤੇ ਇੰਸਟਾਗ੍ਰਾਮ।
ਲਾਲਾ ਜੀ।
ਪਰ ਤਾਰੀ ਤੇ ਉਸਦੇ ਬਾਪੂ ਦੇ ਸੀਨੇ ਦੇ ਵਿੱਚ ਇਹ ਜ਼ਖਮ ਹਲੇ ਤੱਕ ਕੱਲਾ ਏ, ਹਲੇ ਤੱਕ ਕੱਲਾ ਏ।
ਕੁੱਤੀ
ਤੂੰ ਤੂੰ ਐਵੇਂ ਨਾ ਰੋਇਆ ਕਰ, ਤੈਨੂੰ ਦੇਖ ਕੇ ਮੇਰਾ ਵੀ ਰੋਣਾ ਨਿਕਲ ਆਉਂਦਾ।
ਮਹੀਨੇ ਹੋ ਗਏ, ਪਰ ਬਾਪੂ ਜੀ ਪਹੁੰਚਿਆ ਅੱਜ ਇੱਥੇ ਨੂੰ ਆਉਂਦਾ ਕੱਲਾ ਕੱਲਾ ਕਦਮ ਮੈਨੂੰ ਪਰਬਤ ਨਾਲੋਂ ਭਾਰਾ ਜਾਪਦਾ। ਲਾਲਾ ਐਡਾ ਉਹ ਇਹ ਵੀ ਮੁੱਕਦੀ ਜਾਂਦੀ ਆ।
ਪੀਣਾ ਮੈਂ ਖਾਓ। ਲੋ ਫੜੋ, ਆਪੇ ਘੋਲ ਲਿਓ।
ਘੋਲ ਲੂੰਗਾ।
ਆਓ।
ਇਹ ਮਿੱਠੇ ਦਾ ਘੁਲਣਾ ਜ਼ਰੂਰੀ ਨਹੀਂ, ਇਹਦਾ ਘੁਲਣਾ ਜ਼ਿਆਦਾ ਜ਼ਰੂਰੀ ਹੈ।
ਇਹ ਕੀ ਆ?
ਉਹ ਇਹਦਾ ਫੀਮ ਹੈ।
ਅੱਛਾ।
ਹਾਂ, ਵਾਹ ਵੀ ਵਾਹ ਓਏ।
ਠੀਕ।
ਆਉਂਦੀ ਆ ਬਸ, ਬਣਾਉਂਦਾ ਤਾਂ ਨਹੀਂ, ਆ ਜਾਂਦੀ ਆ।
ਚੰਗਾ, ਮੈਂ ਤਾਂ ਚੱਲਿਆ, ਮੈਂ ਤਾਂ ਕੰਮ ਕਾਰ ਬਹੁਤ ਨੇ।
ਉਹ ਕੋਈ
ਕਿਸੇ ਵੇਲੇ ਮੈਨੂੰ ਚਾਹ ਤੁਹਾਡੇ ਘਰੇ ਫੇਰ। ਚੰਗਾ ਚੰਗਾ ਚੰਗਾ।
ਕੋਈ ਗੱਲ ਨਹੀਂ ਲਾਲਾ ਜੀ, ਜੇ ਤੁਹਾਨੂੰ ਕੰਮ ਕਰਨੇ ਸੀ ਕਿਹੜਾ ਵਿਹਲੇ ਆ, ਅਸੀਂ ਪੀ ਲੈਣੀ ਜਾ। ਉਹ ਤਾਰੀ ਚਾਹ ਲੈ ਕੇ ਓਏ, ਓਏ ਲਿਆ ਵੀ ਜਾ। ਓਏ ਓਏ ਥੱਪੜ ਮਾਰੂੰਗਾ ਕਰ।
ਹੁਣ ਤਾਂ ਮਾਫ ਕਰ ਦੋ। ਉਹ ਹੁਣ ਤਾਂ ਆਪਣੇ ਘਰ ਪੁੱਤਰ ਦੀ ਦਾਤ ਵੀ ਬਖਸ਼ੀ ਗਈ। ਉਹ ਨਾਲੇ ਮੈਨੂੰ ਵੀ ਮੁਬਾਰਕਾਂ ਦਿਓ। ਉਹ ਹੁਣ ਤਾਂ ਮੈਂ ਵੀ ਚਾਚਾ ਬਣ ਗਿਆ।
ਆ ਮੁਬਾਰਕਾਂ ਭਾਈ, ਤੈਨੂੰ ਵੀ ਮੁਬਾਰਕਾਂ।
ਚਲੋ ਠੀਕ ਆ ਭਾਈ ਸਾਹਿਬ, ਆਪਾਂ ਮਿਲਦੇ ਆ।
ਉਹ ਮੇਰਾ ਤਾਰੀ ਚਾਰ ਕੁ ਵਰਿਆਂ ਦਾ ਹੋਇਆ ਤਾਂ ਤਾਂ ਉਸਦੀ ਮਾਂ ਦੀ ਮੌਤ ਇੱਕ ਕੈਂਸਰ ਨਾਂ ਦੀ ਨਾਮੁਰਾਦ ਬਿਮਾਰੀ ਕਾਰਨ ਹੋ ਗਈ। ਛੱਡ ਕੇ ਤੁਰ ਗਈ ਸਾਨੂੰ। ਬੜੇ ਸੁਪਨੇ ਸੀ ਉਹਦੇ ਉਹਦੇ
ਤੁਹਾਨੂੰ ਪਤਾ ਹੀ ਹੈ, ਮੇਰੀ ਇੱਕੋ ਇੱਕ ਰੀਝ ਸੀ ਕਿ ਮੈਂ ਆਪਣੀ ਧੀ ਤੇ ਪੁੱਤ ਨੂੰ ਰੀਝਾਂ ਨਾਲ ਵਿਆਹਾਂ।
ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਵੇ।
ਮੈਨੂੰ ਨਾ ਸੌ ਰੁਪਏ ਦਿਓ।
ਪੁੱਤ, ਤੂੰ ਸੌ ਰੁਪਿਆ ਕਿਆ ਕਰਨਾ?
ਉਹ ਮੈਂ ਕਾਕੂ ਨਾਲ ਬਾਜ਼ਾਰ ਜਾਣਾ, ਬਰਗਰ ਜੇ ਖਾ ਕੇ ਆਉਣੇ ਆ।
ਉਹ ਨਾ ਪੁੱਤ, ਆਈ ਨਹੀਂ ਬਾਹਰ ਦਾ ਖਾਈਦਾ। ਆ ਜਾ, ਬਾਪੂ ਤੇਰਾ ਰੋਟੀ ਬਣਾ।
ਨਹੀਂ ਨਹੀਂ, ਮੈਂ ਮੈਂ ਨਹੀਂ, ਮੈਂ ਨਹੀਂ ਪਤਾ, ਮੈਨੂੰ ਨਹੀਂ ਪਤਾ।
ਉਹ ਨਾ ਪੁੱਤ, ਬਾਹਰ ਦਾ ਨਹੀਂ ਖਾਈਦਾ। ਉਹ ਉਹ ਨਾ ਪੁੱਤ ਜੀ।
ਮੈਂ ਨਹੀਂ, ਮੈਨੂੰ ਸੌ ਰੁਪਏ ਦਿਓ।
ਆ
ਮਾਂ ਕਿਹੜਾ ਏਡੀ ਦੂਰ ਜਾਊਗਾ, ਇੱਥੇ ਹੀ ਰੁਕ ਜਾਂਦੇ ਆ। ਓਏ ਭਲਾ ਇਹ ਵੀ ਤਾਂ ਘਰ ਮੇਰਾ ਹੀ ਆ।
ਆ ਤੇਰਾ ਹੀ ਘਰ ਹੈ ਪੁੱਤ।
ਆ ਉਹ ਤਾਂ ਹੈ ਬਾਪੂ ਜੀ।
ਉਹ ਮੈਂ ਤਾਂ
ਉਹ ਬੜਾ ਸੁੱਕਾ ਸੁੱਕਾ ਬੈਠਾ।
ਬਾਪੂ ਜੀ ਅੰਦਰੇ ਨੇ, ਮੈਂ ਸੁੱਕਾ ਸਾਕਾ ਤਾਂ ਕਾਹਨੂੰ ਬੈਠਾ ਜੀ। ਬਹੁਤ ਵਧੀਆ ਗੱਲ ਹੈ।
ਇਹ ਤਾਂ ਹੈ।
ਭਲਾ ਜੀ ਅਸੀਂ ਨਹੀਂ ਆਪਣੇ ਹਾਣੀਆਂ ਦੀ ਖਬਰ ਲਵਾਂਗੇ। ਹੋਰ।